ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਕਰੀਰ ਵਾਲੀ ਦੇ ਵਿੱਚ ਸਵੇਰੇ ਸਵੇਰੇ ਸਾਨੂੰ ਪਤਾ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ ਗੁਟਕਾ ਸਾਬ ਦੇ ਅੰਗ ਆ ਜਿਹੜੇ ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਆ ਸੋ ਜਿਹੜੀ ਜਿਹਦੇ ਅਸੀਂ ਦੇਖਦੇ ਹੋਏ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤਾਂ ਹੁਣ ਤਕਰੀਬਨ ਸ਼ਾਮ ਤੱਕ ਇਹ ਸਾਰਾ ਉਹ ਬੰਦੇ ਵੀ ਫੜ ਲਏ ਗਏ ਆ ਪੂਰੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਜਿਹੜੇ ਸਹਿਯੋਗ ਦੇ ਸਦਕਾ ਉਹ ਦੋਸ਼ੀ ਆ ਫੜੇ ਗਏ ਆ ਤਾਂ ਉਹਨਾਂ ਤੇ ਬਣਦੀ ਕਾਰਵਾਈ ਆ ਜਿਹੜੀ ਉਹ ਹੋਣੀ ਚਾਹੀਦੀ ਉਹਨਾਂ ਨੂੰ ਸਖਤ ਸਜ਼ਾਵਾ ਜ ਲਿੰਗਾ ਚਾਹੀਦਾ ਕਿੰਨੇ ਦੋਸ਼ੀ ਖੜੇਗੇ ਇਹਦੇ ਚ ਹਜੇ ਤੱਕ ਦੋ ਪਿਓ ਪੁੱਤਾਂ ਦੀ ਗ੍ਰਿਫਤਾਰੀ ਪਈ ਆ ਤਾਂ ਅਗਲੇ ਆ ਜਿਹੜੀ ਉਹ ਜਾਂਚ ਦਾ ਵਿਸ਼ਾ ਉਹ ਵੀ ਜਾ ਕੇ ਅਸੀਂ ਪਿੱਛੇ ਪੈਰ ਵਾਈ ਕਰ ਰਹੇ ਆ ਤਾਂ ਗੱਲਬਾਤ ਕਰਕੇ ਜਿਹੜੇ ਹੋਰ ਵੀ ਐ ਚ ਪਿੱਛੇ ਇਹਨਾਂ ਦੇ ਮਨਚਾ ਕੀ ਆ ਕੌਣ ਆ ਉਹ ਸਾਰਾ ਅਸੀਂ ਕਾਰਵਾਈ ਕਰਾਂਗੇ ਤਿੰਨ ਤੱਕ ਇਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਨਾਂ ਪਿੰਡ ਕਰੀਰ ਵਾਲੀ ਦੇ ਰਹਿਣ ਵਾਲੇ ਸਨ ਤਾਂ ਉਹਨਾਂ ਦਾ ਨਾਂ ਜਸਵਿੰਦਰ ਸਿੰਘ ਤੇ ਇੱਕ ਬਲਕਰਨ ਸਿੰਘ ਇਹ ਨਾਂ ਉਹਨਾਂ ਦੇ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਥਾਣਾ ਜੈਤੋ ਦੇ ਵਿੱਚ ਅੱਜ ਸਵੇਰੇ ਕਿ ਜਿਹੜੇ ਹੈਗੇ ਆ ਸ਼ਿਕਾਇਤ ਜਿਹੜੀ ਹੋਈ ਆ ਉਹ ਮਿਲੀ ਸੀਗੀ ਕਿ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਗੁਟਕਾ ਸਾਫ ਦੇ ਜਿਹੜੇ ਹੈਗੇ ਆ ਅੰਗ ਜਿਹੜੇ ਆ ਉਹ ਖਿਲਰੇ ਪਏ ਆ ਜਿਸ ਤੇ ਤੁਰੰਤ ਜਾ ਕੇ ਜੈਤੂ ਪੁਲਿਸ ਨੇ ਜਿਹੜੀ ਜਾ ਕੇ ਐਫ ਆਈ ਆਰ ਦਰਜ ਕੀਤੀ ਹੈਗੀ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਵੀ ਇਸੇ ਪਿੰਡ ਦਾ ਗੁਰਦੁਆਰੇ ਦੇ ਨਾਲ ਥੋੜੀ ਦੂਰ ਘਰ ਹੈਗਾ ਜਸਵਿੰਦਰ ਸਿੰਘ ਦਾ ਘਰ ਹੈ ਜੀ ਤੇ ਜਸਵਿੰਦਰ ਸਿੰਘ ਤੇ ਉਸ ਦਾ ਬੇਟਾ ਜਿਹੜਾ ਬਲਕਰਨ ਸਿੰਘ ਇਹ ਜਿਹੜੇ ਹੈਗੇ ਆ ਇਹ ਗੁਰਦਾਰੇ ਜਾਣ ਤੋਂ ਆਪਣੀ ਮਾਂ ਨੂੰ ਰੋਕਦੇ ਸੀਗੇ ਕਿ ਤੂੰ ਐਵੇਂ ਗੁਰਦਾਰੇ ਜਾਂਦੀ ਰਹਿਨੀ ਆ ਤੈਨੂੰ ਕੁਝ ਮਿਲਦਾ ਤਾਂ ਹੈ ਨਹੀਂਗਾ ਤੇ ਖਾਸ ਕਰ ਜਸਵਿੰਦਰ ਸਿੰਘ ਜਿਹੜਾ ਹੈ ਆਪਣੀ ਪਤਨੀ ਨਾਲ ਜ਼ਿਆਦਾ ਇਸkel ਨੂੰ ਲੜਾਈ ਝਗੜਾ ਕਰਦਾ ਸੀ ਜਿੱਦਾਂ ਇਹਨਾਂ ਦੇ ਲੜਾਈ ਝਗੜੇ ਹੁੰਦੇ ਵਾਧਾ ਜ਼ਿਆਦਾ ਹੋ ਗਿਆ ਤੇ ਵਾਧੇ ਤੋਂ ਬਾਅਦ ਇਹਨਾਂ ਨੇ ਘਰ ਦੇ ਵਿੱਚ ਇੱਕ ਗੁਰਕਾ ਸਾਹਿਬ ਦਾ ਜਿਹੜਾ ਸੀਗਾ ਉਬੇਦ ਵੀ ਕਰਤੀ ਉਹਦੇ ਅੰਗ ਪਾੜ ਦਿੱਤੇ ਅੰਗ ਪਾਣ ਤੋਂ ਬਾਅਦ ਜਸਵਿੰਦਰ ਸਿੰਘ ਨੇ ਆਪਣੇ ਬੇਟੇ ਜਿਹੜਾ ਬਲਕਰਨ ਹੈਗਾ ਉਹਨੂੰ ਕਿਹਾ ਵੀ ਇਹਨੂੰ ਜਾ ਕੇ ਨਾ ਤੂੰ ਜਿਹੜੀ ਪਿੰਡ ਦੇ ਵਿੱਚ ਸਮਾਦ ਹੈਗੀ ਆ ਇੱਕ ਉਹ ਸਮਾਦ ਦੇ ਵਿੱਚ ਲੁਕਾ ਆ ਤਾਂ ਉਹਨੇ ਉੱਥੇ ਜਿਹੜੇ ਹੈਗੇ ਆ ਉਹ ਅੰਗ ਲਗਾ ਦਿੱਤੇ ਸਰੀਰੇ ਜਦੋਂ ਹਵਾ ਕਿਤੇ ਆਈ ਆ ਉਹ ਅੰਗ ਜਦੋਂ ਹੈਗੇ ਉਹ ਮਹਾਰਾਜ ਦੇ ਅੰਗ ਜਦੋਂ ਬਾਹਰ ਵਿਖਰ ਗਏ ਤਾਂ ਉਸ ਗੱਲ ਤੋਂ ਜਦੋਂ ਇਹ ਗੱਲ ਪਤਾ ਲੱਗੀ ਵੀ ਹੁਣ ਪੁਲਿਸ ਵੀ ਆ ਗਈ ਆ ਤਾਂ ਫਿਰ ਇਹਨੇ ਜਿਹੜੀ ਘਰ ਦੇ ਵਿੱਚ ਜਿਹੜੀ ਗੁਟਕਾ ਸਾਫ ਦੀਆਂ ਜਲਤਾ ਸੀਗੀਆਂ ਉਹ ਵੀ ਅੱਜ ਜਿਹੜੀਆਂ ਹੈਗੀਆਂ ਸ੍ਰੀਰੇ ਆਪਣੇ ਚੁੱਲ੍ਹੇ ਦੇ ਵਿੱਚ ਬਾਲ ਦਿੱਤੀਆਂ ਗਈਆਂ ਦੋਨੋਂ ਪਿਓ ਪੁੱਤ ਨੂੰ ਰਸਟ ਕਰ ਲਿਆ ਗਿਆ ਵਾ ਕੁਝ ਮੁਸ਼ਕਿਲ ਸੀ ਆ ਰਹੀ ਆ ਤਾਂ ਇਸ ਤੋਂ ਬਾਅਦ ਜਿਵੇਂ-ਜਿਵੇਂ ਅੱਗੇ ਹੋਰ ਕੋਈ ਗੱਲ ਨਿਕਲਦੀ ਆ ਤਾਂ ਫਿਰ ਤੁਹਾਨੂੰ ਜਾਣਕਾਰੀ ਦਵਾਂ ਮੈਂ ਵੀਰ ਕਾਕਾ ਖਾਲਸਾ ਸ੍ਰੀ ਵੈਗੁਰੂ ਜੀ ਕੀ ਫਤਿਹ ਅੱਜ ਦੀ ਘਟਨਾ ਜੀ ਬਹੁਤ ਦੁਖਦਾਈ ਘਟਨਾ ਸੀ ਸਾਡੇ ਪਿੰਡ ਲਈ ਮੈਂ ਕਿ ਪਿੰਡ ਦਾ ਸਰਪੰਚ ਹੋਣ ਦੇ ਨਾਂ ਤੇ ਸਵੇਰ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਆਏ ਪੁਲਿਸ ਪ੍ਰਸ਼ਾਸਨ ਆਇਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦਾ ਸੱਚੇ ਪਾਚਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਡੇ ਨਗਰ ਤੇ ਕੋਈ ਇਸ ਤਰ੍ਹਾਂ ਦੀ ਹੋਰ ਘਟਨਾ ਨਹੀਂ ਹੋਈ ਵੀ ਪਿੰਡ ਦੇ ਹੋਰ ਲੋਕ ਘੁੱਟੇ ਜਾਂਦੇ ਵੀ ਮੌਕੇ ਤੇ ਹੋ ਬੰਦੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮੌਕੇ ਤੇ ਆ ਕੇ ਤੇ ਇਸ ਕਾਰਵਾਈ ਨੂੰ ਸੰਭਾਲਿਆ ਜੀ ਦੂਜੀ ਗੱਲ ਇਹ ਹੈ ਜੀ ਵੀ ਬਹੁਤ ਹੀ ਹਿੰਮਤ ਭਾਗੀ ਘਟਨਾ ਸੀ ਤੇ ਚਲੋ ਅਜੇ ਮੌਕੇ ਤੇ ਸੋਲ ਜਿਹਾ ਕੰਮ ਤੇ ਪੁਲਿਸ ਨੇ ਉਹ ਬੰਦੇ ਗ੍ਰਿਫਤਾਰ ਕਰ ਲਏ ਇਹ ਕਬੂ ਕਦੀ ਘਟਨਾ ਹੈ ਤੇਰੀ ਸਵੇਰ ਕੋਈ ਪੌਣੇ 7 ਵਜੇ ਪਤਾ ਲੱਗਦਾ ਤੇ ਘਟਨਾ ਤੇ ਕੱਲ ਦੀ ਹੋ ਸਕਦਾ ਹੋਵੇ ਜਦੋਂ ਘਟਕਾ ਸਾਹਿਬ ਦੇ ਅੰਗ ਉਥੋਂ ਮਿਲੇ ਆ ਇਹ ਆਪਣੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਨਹੀਂ ਆਇਆਗਾ ਬੰਦੇ ਦੀ ਕੋਈ ਵੀ ਵੀ ਵਗੈਰਾ ਨਹੀਂ ਦੇਖੋ ਜੀ ਜਦੋਂ ਪੁਲਿਸ ਆ ਗਈ ਨਾ ਜੀ ਪੁਲਿਸ ਨੇ ਕਾਰਵਾਈ ਕੀਤੀ ਆਪਦੇ ਤੌਰ ਤੇ ਕੈਮਰੇ ਵੀ ਫਿਰੋਲੇ ਗਏ ਆ ਫਿਰ ਉਹਨਾਂ ਨੇ ਕੋਈ ਆਪਦੇ ਪੱਧਰ ਤੇ ਸਾਨੂੰ ਕਹਿਤਾ ਸੀ ਵੀ ਤੁਸੀਂ ਸਰਪੰਚ ਸਾਹਿਬ ਜਾਓ ਜੀ ਅਸੀਂ ਆਪਦੀ ਕਾਰਵਾਈ ਕਰਦੇ ਆਂ ਤੇ ਪੁਲਿਸ ਨੇ ਬਹੁਤ ਵਧੀਆ ਕਾਰਵਾਈ ਕੀਤੀ ਜੀ ਉਹਦੇ ਵਿੱਚ ਉਹਨਾਂ ਨੇ ਕੌਣ ਸੀ ਬੰਦੇ ਇਹ ਇਹ ਇੱਥੇ ਸਾਡੇ ਪਿੰਡ ਤੋਂ ਜਾਂ ਗੁਰਦੁਆਰਾ ਸਾਹਿਬ ਤੋਂ ਦੂਜਾ ਤੀਜਾ ਘਰ ਹੀ ਆ ਤੇ ਵੈਸੇ ਮੁੰਡਾ ਦਾਰੂ ਦਰੂ ਵੀ ਪੀ ਲੈਂਦਾ ਜਸਵਿੰਦਰ ਸਿੰਘ ਡੱਡਾ ਕਹਿੰਦੇ ਇਹਨੂੰ ਤੇ ਕਨਾਲ ਕਹਿੰਦੇ ਮੁੰਡਾ ਸੀ ਇਹਦਾ ਛੋਣ ਚ ਗੱਲ ਇਹ ਆਈ ਆ ਵੀ ਘਰ ਵਾਲੀ ਨਾਲ ਲੜ ਕੇ ਘਰ ਵਾਲੀ ਪਾਟ ਕਰਦੀ ਸੀ ਸ਼ਰਾਬ ਸ਼ੂ ਰੂ ਪੀਤੀ ਅਤੇ ਨਹੀਂ ਉਹਦੋਂ ਗੁਟਕਾ ਸਭ ਪਾੜਦਾ ਸੀ